ਦੋਸਤੋ, ਅੱਜ ਗੱਲ ਕਰਦੇ ਹਾਂ ਉਹਨਾਂ ਹਵਾਈ ਜਹਾਜ਼ਾਂ ਦੀ ਜਿਨ੍ਹਾਂ ਨੇ ਉਡਾਨ ਤਾਂ ਭਰੀ ਪਰ ਕਦੇ ਵੀ ਲੈਂਡ ਨਹੀਂ ਹੋਏ, ਕਰੈਸ਼ ਹੋ ਗਏ ਜਾਂ ਉਹਨਾਂ ਨੂੰ ਲੈ ਗਏ ਏਲੀਅਨ। ਜਾਣਦੇ ਹਾਂ ਇਸ ਦੇ ਪਿੱਛੇ ਦੀ ਹੈ ਕੀ ਸੱਚਾਈ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਤੁਸੀਂ ਕਈ ਵਾਰ ਹਵਾਈ ਜਹਾਜ਼ਾਂ ਦੇ ਹਵਾ ਵਿੱਚ ਗਾਇਬ ਹੋਣ ਦੀਆਂ ਕਹਾਣੀਆਂ ਸੁਣੀਆਂ ਹੋਣਗੀਆਂ, ਪਰ ਅਸੀਂ ਜਿਨ੍ਹਾਂ ਹਵਾਈ ਜਹਾਜ਼ਾਂ ਦੀ ਗੱਲ ਕਰਦੇ ਹਾਂ ਉਹਨਾਂ ਦਾ ਰਹੱਸ ਅਜੇ ਤੱਕ ਸਾਹਮਣੇ ਨਹੀਂ ਆਇਆ। ਕੁਝ ਲੋਕ ਇਹਨਾਂ ਹਵਾਈ ਜਹਾਜ਼ਾਂ ਦੇ ਲਾਪਤਾ ਹੋਣ ਨੂੰ ਏਲੀਅਨ ਨਾਲ ਜੋੜਦੇ ਹਨ, ਜਦਕਿ ਕੁਝ ਲੋਕ ਕਹਿੰਦੇ ਹਨ ਕਿ ਇਹ ਸਮੁੰਦਰ ਵਿੱਚ ਕਰੈਸ਼ ਹੋ ਗਏ ਸਨ। ਹਾਲਾਂਕਿ ਇਹਨਾਂ ਦੋਹਾਂ ਦਾਅਵਿਆਂ ਦੀ ਅੱਜ ਤੱਕ ਪੁਸ਼ਟੀ ਨਹੀਂ ਹੋ ਸਕੀ। ਆਓ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਉਹ ਕਿਹੜੇ ਜਹਾਜ਼ ਹਨ ਜੋ ਹਵਾ ਵਿੱਚ ਤਾਂ ਉੱਡੇ ਸਨ ਪਰ ਜ਼ਮੀਨ ਤੇ ਕਦੇ ਨਹੀਂ ਉਤਰੇ। ਨੰਬਰ 1, ਫਲਾਈਟ 19। ਦੋਸਤੋ, 5 ਦਸੰਬਰ 1945 ਨੂੰ ਦੁਪਹਿਰ 2:10 ਮਿੰਟਾਂ ਤੇ 14 ਪਾਇਲਟਾਂ ਨੂੰ ਲੈ ਕੇ ਇੱਕ ਰੂਟੀਨ ਸਿਖਲਾਈ ਫਲਾਈਟ ਨੇ ਫਲੋਰੀਡਾ ਵਿੱਚ ਆਪਣੇ ਬੇਸ ਤੋਂ ਉਡਾਨ ਭਰੀ, ਪਰ ਫਲਾਈਟ ਤੋਂ ਥੋੜ੍ਹੀ ਦੂਰ ਜਾਣ ਤੋਂ ਬਾਅਦ ਬੇਸ ਸਟੇਸ਼ਨ ਨਾਲ ਸੰਪਰਕ ਟੁੱਟ ਗਿਆ। ਬੇਸ ਸਟੇਸ਼ਨ ਤੇ ਮੌਜੂਦ ਲੋਕਾਂ ਨੂੰ ਲੱਗਿਆ ਕਿ ਇਹ ਕੋਈ ਤਕਨੀਕੀ ਖਰਾਬੀ ਹੋਵੇਗੀ ਜਿਸ ਨੂੰ ਜਲਦੀ ਹੀ ਠੀਕ ਕਰ ਲਿਆ ਜਾਵੇਗਾ, ਪਰ ਜਦੋਂ ਫਲਾਈਟ ਤੋਂ ਬਾਅਦ ਕਾਫੀ ਸਮਾਂ ਬੀਤ ਗਿਆ ਅਤੇ ਉਹਨਾਂ ਨੂੰ ਕੋਈ ਵੀ ਸੰਪਰਕ ਨਾ ਮਿਲਿਆ ਤਾਂ ਲੋਕ ਘਬਰਾ ਗਏ। ਇਸ ਲਈ ਖੋਜ ਜਹਾਜ਼ ਭੇਜੇ ਗਏ, ਪਰ ਕੋਈ ਫਾਇਦਾ ਨਹੀਂ ਹੋਇਆ। ਇਹ ਜਹਾਜ਼ ਕਿੱਥੇ ਗਾਇਬ ਹੋ ਗਿਆ, ਇਸ ਦਾ ਅੱਜ ਤੱਕ ਪੂਰਾ ਪਤਾ ਨਹੀਂ ਲੱਗ ਸਕਿਆ। ਕੁਝ ਲੋਕ ਇਸ ਨੂੰ ਏਲੀਅਨ ਥਿਊਰੀ ਨਾਲ ਜੋੜਦੇ ਹਨ, ਜਦਕਿ ਕੁਝ ਲੋਕ ਕਹਿੰਦੇ ਹਨ ਕਿ ਇਹ ਜਹਾਜ਼ ਬਰਮੂਡਾ ਟਰਾਇੰਗਲ ਵਿੱਚ ਫਸ ਗਿਆ ਅਤੇ ਕਰੈਸ਼ ਹੋ ਗਿਆ। Number 2, star tiger. ਦੋਸਤੋ, 30 ਜਨਵਰੀ 1948 ਨੂੰ ਇੱਕ BSAA star tiger ਹਵਾਈ ਜਹਾਜ਼ ਨੇ 6 ਚਾਲਕ ਦਲ ਦੇ ਮੈਂਬਰਾਂ ਨਾਲ 27 ਯਾਤਰੀਆਂ ਨੂੰ ਲੈ ਕੇ ਅਜ਼ੋਰਸ ਲਈ ਸੈਂਟਾ ਮਾਰੀਆ ਤੋਂ ਉਡਾਨ ਭਰੀ। ਟੇਕ ਆਫ ਕਰਦੇ ਸਮੇਂ ਜਹਾਜ਼ 'ਚ ਬੈਠੇ ਲੋਕ ਆਪਣੀ ਯਾਤਰਾ ਨੂੰ ਲੈ ਕੇ ਕਾਫੀ ਉਤਸ਼ਾਹਤ ਸਨ, ਪਰ ਉਹਨਾਂ ਨੇ ਇਹ ਨਹੀਂ ਸੋਚਿਆ ਸੀ ਕਿ ਉਹਨਾਂ ਦੀ ਇਹ ਆਖਰੀ ਯਾਤਰਾ ਹੋਵੇਗੀ। ਸਾਂਤਾ ਮਾਰੀਆ ਤੋਂ ਉਡਾਨ ਭਰਨ ਤੋਂ ਬਾਅਦ ਜਦੋਂ ਹਵਾਈ ਜਹਾਜ਼ ਬਰਮੂਡਾ ਟਰਾਇੰਗਲ ਦੇ ਨੇੜੇ ਪਹੁੰਚਿਆ ਤਾਂ ਸਵੇਰੇ ਕਰੀਬ 3:50 ਮਿੰਟਾਂ ਤੇ ਇਸ ਦਾ ਸਿਗਨਲ ਬੰਦ ਹੋ ਗਿਆ। ਕੰਟਰੋਲ ਰੂਮ ਵਿੱਚ ਕਈ ਵਾਰ ਸੰਪਰਕ ਕੀਤਾ ਗਿਆ ਅਤੇ ਕੋਸ਼ਿਸ਼ ਕੀਤੀ ਗਈ, ਪਰ ਕੋਈ ਫਾਇਦਾ ਨਾ ਹੋਇਆ। ਕਿਸੇ ਨੂੰ ਨਹੀਂ ਪਤਾ ਕਿ ਇਹ ਜਹਾਜ਼ ਕਿੱਥੇ ਗਾਇਬ ਹੋ ਗਿਆ। ਨੰਬਰ 3, ਫਲਾਈਟ 914। ਦੋਸਤੋ, ਇਸ ਹਵਾਈ ਜਹਾਜ਼ ਦੀ ਕਹਾਣੀ ਸਭ ਤੋਂ ਰੋਮਾਂਚਕ ਹੈ, ਕਿਉਂਕਿ ਇਸ ਦੇ ਲਾਪਤਾ ਹੋਣ ਤੋਂ 30 ਸਾਲਾਂ ਬਾਅਦ ਇਹ ਦੁਬਾਰਾ ਦੇਖਿਆ ਗਿਆ ਸੀ, ਪਰ ਫਿਰ ਗਾਇਬ ਹੋ ਗਿਆ ਸੀ ਅਤੇ ਅੱਜ ਤੱਕ ਨਹੀਂ ਮਿਲਿਆ। ਦਰਅਸਲ ਫਲਾਈਟ 914 ਬਾਰੇ ਕਿਹਾ ਜਾਂਦਾ ਹੈ ਕਿ ਇਸ ਨੇ 2 ਜੁਲਾਈ 1955 ਨੂੰ ਨਿਊਯਾਰਕ, ਅਮਰੀਕਾ ਤੋਂ ਮਿਆਮੀ ਲਈ ਉਡਾਨ ਭਰੀ ਸੀ, ਪਰ ਇਹ ਕਦੇ ਮਿਆਮੀ ਨਹੀਂ ਪਹੁੰਚਿਆ, ਭਾਵ ਇਹ ਜਹਾਜ਼ ਹਵਾ ਵਿੱਚ ਹੀ ਗਾਇਬ ਹੋ ਗਿਆ। ਇਸ ਜਹਾਜ਼ ਵਿੱਚ ਕੁੱਲ 57 ਯਾਤਰੀ ਸਵਾਰ ਸਨ। ਅਮਰੀਕੀ ਫੌਜ ਨੇ ਇਸ ਜਹਾਜ਼ ਨੂੰ ਲੱਭਣ ਦੀ ਕਾਫੀ ਕੋਸ਼ਿਸ਼ ਕੀਤੀ, ਪਰ ਅਸਫਲ ਰਹੇ। ਹਾਲਾਂਕਿ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਦੇ ਲਾਪਤਾ ਹੋਣ ਤੋਂ 30 ਸਾਲ ਬਾਅਦ 1985 ਵਿੱਚ ਇੱਕ ਦਿਨ ਇਹ ਫਲਾਈਟ ਕਾਰਾਕਸ ਦੇ ਏਅਰਪੋਰਟ ਤੇ ਅਚਾਨਕ ਉਤਰ ਗਿਆ। ਲੈਂਡਿੰਗ ਤੋਂ ਬਾਅਦ ਪਾਇਲਟ ਉੱਥੇ ਮੌਜੂਦ ਸਟਾਫ ਨੂੰ ਪੁੱਛਦਾ ਹੈ ਕਿ ਇਹ ਕਿਹੜਾ ਸਾਲ ਹੈ ਅਤੇ ਗਰਾਊਂਡ ਸਟਾਫ ਦੱਸਦਾ ਹੈ ਕਿ 1985 ਹੈ। ਇਹ ਸੁਣ ਕੇ ਪਾਇਲਟ ਦਾ ਚਿਹਰਾ ਫਿੱਕਾ ਪੈ ਗਿਆ। ਇਸ ਤੋਂ ਪਹਿਲਾਂ ਕਿ ਲੋਕ ਕੁਝ ਸਮਝ ਪਾਉਂਦੇ, ਹਵਾਈ ਜਹਾਜ਼ ਹਵਾ ਵਿੱਚ ਉੱਡਦਾ ਹੈ ਅਤੇ ਕੁਝ ਦੂਰ ਜਾਣ ਤੋਂ ਬਾਅਦ ਗਾਇਬ ਹੋ ਜਾਂਦਾ ਹੈ। ਇਸ ਵਿੱਚ ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਵੈਨਜ਼ੂਲਾ ਦੇ ਕਾਰਾਕਸ ਦੇ ਏਅਰਪੋਰਟ ਤੇ ਕੰਟਰੋਲ ਰੂਮ ਨੂੰ ਇਸ ਜਹਾਜ਼ ਦੇ ਲੈਂਡਿੰਗ ਬਾਰੇ ਕੋਈ ਜਾਣਕਾਰੀ ਨਹੀਂ ਸੀ। ਇਹ ਜਹਾਜ਼ ਅਚਾਨਕ ਰਡਾਰ ਤੇ ਆ ਗਿਆ ਅਤੇ ਉਤਰ ਗਿਆ ਅਤੇ ਵਾਪਸ ਚਲਾ ਗਿਆ। ਦੋਸਤੋ, ਇਹ ਸਨ ਉਹ ਜਹਾਜ਼ ਜਿਨ੍ਹਾਂ ਬਾਰੇ ਅੱਜ ਤੱਕ ਕੋਈ ਵੀ ਖਬਰ ਨਹੀਂ, ਇਹ ਕਿੱਥੇ ਗਏ ਤੇ ਕਿੱਥੇ ਗਾਇਬ ਹੋ ਗਏ।
खत्म।
Bye bye, tata, good bye, ਗਿਆ।